ਹਾਂਜੀ ਮੇਰਾ ਵੀਰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਕਣਕ ਦੀ ਬਿਜਾਈ ਫੇਰ ਡਰਿਲ ਮਸ਼ੀਨ ਨਾਲ ਕਰਨ ਲੱਗੇ ਹਾਂ। ਪਹਿਲਾਂ ਆਪਾਂ ਸੁਪਰ ਸੀਡਰ ਨਾਲ ਬੀਜੀ, ਉਹਦੇ ਤੋਂ ਪਹਿਲਾਂ ਡਰਿਲ ਮਸ਼ੀਨ ਨਾਲ ਬੀਜੀ ਸੀਗੀ। ਅੱਜ ਫੇਰ ਆਪਾਂ ਡਰਿਲ ਮਸ਼ੀਨ ਨਾਲ ਪੂਰਨ ਲੱਗੇ ਹਾਂ। ਵਾਹਣ ਵਧੀਆ ਤਿਆਰ ਕਰ ਲਿਆ ਆਪਾਂ ਪੂਰਾ ਐਨ, ਦੋ ਵਾਰ ਵਾਹ ਕੇ ਦੋ ਵਾਰ ਸੁਹਾਗਾ ਮਾਰ ਲਿਆ ਤੇ ਇਹਦੇ ਤੋਂ ਬਾਅਦ ਬੀਜ ਕੇ ਇੱਕ ਵਾਰ ਫੇਰ ਸੁਹਾਗਾ ਵੱਜਣਾ। ਤੇ ਨਾਲ ਹੀ ਨਾਲ ਗੱਲ ਆਪਾਂ ਅੱਜ ਬੀਜ ਸੋਧ ਬਾਰੇ ਕਰਦੇ ਹਾਂ ਵੀ ਬੀਜ ਸੋਧ ਕਣਕ ਵਾਸਤੇ ਕਿੰਨਾ ਕੁ ਜ਼ਰੂਰੀ ਆ, ਜਾਂ ਬੀਜ ਸੋਧ ਦੇ ਨਾਲ ਨਾਲ ਆਪਾਂ ਹੋਰ ਕਿਹੜੇ ਕੰਮ ਕਰੀਏ ਕਿ ਆਪਣਾ ਜਿਹੜਾ ਅੱਗੇ ਚੰਗਾ ਝਾੜ ਆਵੇ। ਪਹਿਲਾਂ ਗੱਲ ਆਪਾਂ ਬੀਜ ਸੋਧ ਦੀ ਕਰ ਲੈਂਦੇ ਆ। ਬੀਜ ਸੋਧ ਦੇ ਵਿੱਚ ਦੇਖੋ, ਬੀਜ ਸੋਧ ਜੇ ਆਪਾਂ ਚਾਹੇ ਥੈਲੀ ਦਾ ਬੀਜ ਆ, ਚਾਹੇ ਆਪਣੇ ਘਰ ਦਾ ਬੀਜ ਆ, ਜੇ ਆਪਾਂ ਸੋਧ ਕਰ ਲਈਏ ਤਾਂ ਚੰਗੀ ਗੱਲ ਆ, ਕਿਉਂਕਿ ਜਿਹੜਾ ਬੀਜ ਰਾਹੀਂ ਫੈਲਣ ਵਾਲੀਆਂ ਬਿਮਾਰੀਆਂ, ਜ਼ਮੀਨ ਦੇ ਵਿੱਚ ਜਿਹੜੇ ਉੱਲੀ ਦੇ ਸਪੋਰ ਹੁੰਦੇ ਆ, ਜਿਹੜੇ ਮਤਲਬ ਕਿ ਜਦੋਂ ਜਰਮੀਨੇਸ਼ਨ ਹੁੰਦਾ ਦਾਣੇ ਦਾ, ਜਿਹੜੇ ਉਦੋਂ ਉੱਲੀਆਂ ਕਈ ਵਾਰ ਫੰਗਸਾਂ ਦਾ ਅਟੈਕ ਮਾੜਾ ਮੋਟਾ ਹੋ ਜਾਂਦਾ, ਉਹਨਾਂ ਤੋਂ ਜਿਹੜਾ ਆਪਣੇ ਬੀਜਾਂ ਦਾ ਬਚਾਅ ਹੋ ਜਾਂਦਾ। ਪਰ ਇਹ ਨਹੀਂ ਹੈਗਾ ਵੀ ਹਾਂ ਵੀ ਜੇ ਆਪਾਂ ਬੀਜ ਸੋਧ ਨਾ ਕਰੀਏ ਤਾਂ ਆਪਣੀ ਕਣਕ ਪੂਰੀ ਤਰ੍ਹਾਂ ਤਬਾਹ ਹੋ ਜਾਊਗੀ, ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ। ਪਰ ਜੇ ਆਪਾਂ ਕਰ ਲਈਏ ਬੀਜ ਸੋਧ ਤਾਂ ਆਪਣੇ ਵਾਸਤੇ ਜਿਹੜੀ ਚੰਗੀ ਗੱਲ ਆ, ਕਿਉਂਕਿ ਇਹਦੇ ਤੇ ਬਾਈ ਖੇਚਲ ਹੀ ਆ, ਖਰਚਾ ਕੋਈ ਬਹੁਤਾ ਨਹੀਂ ਹੈਗਾ। 40 ਕਿਲੋ ਤੇ ਤਕਰੀਬਨ 80 ਕੁ ਰੁਪਏ ਦਾ ਖਰਚਾ ਆਉਂਦਾ। ਜੇ ਆਪਾਂ 40 ਕਿਲੋ ਇੱਕ ਕਿੱਲੇ ਦਾ ਬੀਜ ਸੋਧਦੇ ਆ, 80 ਤੋਂ ਲੈ ਕੇ 100 ਰੁਪਏ ਦਾ ਖਰਚਾ ਆਉਂਦਾ ਬਸ। ਉਹਦੇ ਤੇ ਟਾਈਮ ਲੱਗਦਾ ਥੋੜ੍ਹਾ ਜਿਹਾ, ਖੇਚਲ ਆਉਂਦੀ ਆ ਵੀ ਉਹ ਕਈ ਵਾਰ ਬੰਦੇ ਆਪਾਂ ਕਰਨ ਤੋਂ ਉਹ ਚੀਜ਼ ਤੋਂ ਬਚਾਅ ਕਰਦੇ ਆ ਵੀ ਯਾਰ ਵੀ ਕਾਹਨੂੰ ਟਾਈਮ ਖਰਾਬ ਕਰਨਾ, ਵੀ ਆਪਾਂ ਬੀਜ ਸੋਧ ਨੂੰ ਥੋੜ੍ਹਾ ਜਿਹਾ ਇਗਨੋਰ ਕਰ ਦਿੰਦੇ ਆ। ਜੇ ਆਪਾਂ ਕਰ ਲਈਏ ਵਧੀਆ। ਤੇ ਨਾਲ ਹੀ ਨਾਲ ਜਿਹੜਾ ਬੀਜ ਸੋਧ ਦੇ ਨਾਲ ਨਾਲ ਜੇ ਆਪਾਂ ਉੱਲੀ ਨਾਸ਼ਕ ਦੇ ਨਾਲ ਕੀਟਨਾਸ਼ਕ ਕਿੰਨਾ ਕੁ ਜ਼ਰੂਰੀ ਹੈ, ਜਿਹਦੇ ਵਿੱਚ ਜਿੱਦਾਂ ਕਈ ਵਾਰ ਕੀ ਹੁੰਦਾ ਵੀ ਜਿਹੜੀਆਂ ਕੀਟਨਾਸ਼ਕ ਆ, ਕਿਹੜੇ ਕੀਟ ਆ, ਜਦੋਂ ਦਾਣਾ ਪੁੰਗਰਦਾ ਉਦੋਂ ਜਿਹੜੇ ਅਟੈਕ ਕਰਦੇ ਨੇ, ਤਾਂ ਰੂਟ ਗਰੱਬ, ਇਹ ਸੁੰਡੀਆਂ ਹੋ ਗਈਆਂ ਜਿਹੜੇ, ਇਹਨਾਂ ਨੂੰ ਕੰਟਰੋਲ ਕਰਦਾ। ਕੀਟਨਾਸ਼ਕ ਦੇ ਵਿੱਚ ਆਪਾਂ ਥਾਇਓਥਾਕਸਮ 1 ਗ੍ਰਾਮ 70 WS ਜਿਹੜੀ ਆਉਂਦੀ ਆ, ਉਹ ਆਪਾਂ ਲਾ ਸਕਦੇ ਆ। ਮਤਲਬ ਕਿ 40 ਕਿਲੋ ਦੇ ਬੀਜ ਨੂੰ ਆਪਾਂ 40 ਗ੍ਰਾਮ ਉਹ ਲਾਉਣੀ ਆ। ਤੇ ਜੇ ਆਪਾਂ ਨਾਲ ਕਰੀਏ ਵੀ ਫੰਗੀਸਾਈਡ ਦੀ ਗੱਲ ਕਰੀਏ, ਫੰਗੀਸਾਈਡ ਦੇ ਵਿੱਚ ਤੁਸੀਂ ਜਿਹੜਾ ਆਪਾਂ ਟੈਬੂਕੋਨਾਜ਼ੋਲ ਇਹ ਚੀਜ਼ ਵਰਤਣੀ ਆ। ਦੇਖੋ, PAU recommended ਹੈ ਲੁਧਿਆਣਾ ਵੱਲੋਂ, ਤੇ ਇਹਦੇ ਚ ਟੈਬੂਕੋਨਾਜ਼ੋਲ 2% DS ਜਿਹੜਾ ਇਹਦਾ ਟੈਕਨੀਕਲ ਆ, ਇਹ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਆ। ਆਪਾਂ ਜਿਹੜਾ ਇਹ ਪੋਇਨਰ ਦਾ ਯੂਜ਼ ਕਰਦੇ ਆ ਤੇ ਲੱਗੇ ਆਂ ਕਰਨ, ਇਹਨੂੰ ਆਪਾਂ ਬੀਜ ਨੂੰ ਸੋਧਾਂਗੇ। ਤੇ ਬੀਜ ਸੋਧ ਦੇ ਨਾਲ ਨਾਲ ਜਿਹੜਾ ਆਪਾਂ ਮਤਲਬ ਕਿ ਕੀਟਨਾਸ਼ਕ ਆ, ਕੀਟਨਾਸ਼ਕ ਦੇ ਵਿੱਚ ਤੁਸੀਂ ਕਲੋਰੋ 20% ਜਿਹੜੀ 4 ml ਪ੍ਰਤੀ ਕਿਲੋ ਦੇ ਹਿਸਾਬ ਨਾਲ ਲਾ ਸਕਦੇ। ਜੇ ਆਪਾਂ 40 ਕਿਲੋ ਦੀ ਗੱਲ ਕਰੀਏ ਤਾਂ ਤਕਰੀਬਨ 150 ਤੋਂ 160 ml 40 kilo ਨੂੰ ਆਪਾਂ ਜਿਹੜੀ 20% ਵਾਲੀ ਕਲੋਰੋ ਹੈ ਉਹ ਲਾ ਸਕਦੇ ਨਾਰਮਲ ਪਾਣੀ ਦੇ ਵਿੱਚ ਘੋਲ ਕੇ। ਇਹ ਨਹੀਂ ਹੈਗਾ ਵੀ ਆਪਾਂ ਵਾਧੂ ਪਾਣੀ ਦੇ ਵਿੱਚ ਘੋਲ ਲਈਏ ਤੇ ਬੀਜ ਨੂੰ ਪੂਰੀ ਤਰ੍ਹਾਂ ਗਿੱਲਾ ਕਰ ਦਈਏ, ਵੀ ਐਦਾਂ ਵੀ ਨਹੀਂ ਵੀ ਬੀਜ ਨੂੰ ਪ੍ਰੋਪਰ ਗਿੱਲਾ ਵੀ ਨਹੀਂ ਕਰਨਾ, ਪਰ ਬੀਜ ਤੇ ਆਪਣੇ ਤੇ ਸਾਰੇ ਤੇ ਛਿੜਕਾਅ ਹੋ ਜਾਵੇ ਵੀ ਇੰਨਾ ਕੁ ਆਪਾਂ ਪਾਣੀ ਜਿਹੜਾ ਇਹਨੂੰ ਲਾਉਣਾ। ਤੇ ਇੱਕ ਜਿਹੜਾ ਟੈਕਨੀਕਲ ਆਉਂਦਾ ਜਿਹਦੇ ਵਿੱਚ ਆਪਣਾ ਫੰਗੀਸਾਈਡ ਪਲੱਸ ਕੀਟਨਾਸ਼ਕ ਹੈ, ਜਿੱਦਾਂ ਅਮੀਡਾ ਪਲੱਸ ਹੈਗਜ਼ਾਕੋਨਾਜ਼ੋਲ ਦਾ ਇੱਕ ਟੈਕਨੀਕਲ ਆਉਂਦਾ, ਉਹ ਵੀ ਤੁਸੀਂ ਜਿਹੜਾ 80 ml 40 ਕਿਲੋ ਦੀ ਥੈਲੀ ਨੂੰ ਲਾ ਸਕਦੇ ਹਾਂ 1 ਏਕੜ ਦੇ ਬੀਜ ਨੂੰ, ਬਲਕਿ 2 ml ਪ੍ਰਤੀ ਕਿਲੋ ਦੇ ਹਿਸਾਬ ਨਾਲ ਜਿਹੜਾ ਅਮੀਡਾ ਪਲੱਸ ਹੈਗਜ਼ਾਕੋਨਾਜ਼ੋਲ ਦਾ ਟੈਕਨੀਕਲ ਆਉਂਦਾ, ਉਹ ਆਪਾਂ ਲਾ ਸਕਦੇ ਹਾਂ। ਇਹ ਹੋ ਗਈ ਬੀਜ ਸੋਧ ਦੀ ਗੱਲ। ਬੀਜ ਸੋਧ ਦੇਖੋ ਜ਼ਰੂਰੀ। ਆਪਾਂ ਤਾਂ ਮਤਲਬ ਕਿ ਕਹਿਣ ਦਾ ਮਤਲਬ ਵੀ ਇੱਧਰ ਜਿਹੜਾ ਆਹ ਵਾਹਣ ਬੀਜਿਆ, ਇਹ ਆਪਾਂ ਬਿਨਾਂ ਸੋਧ ਤੋਂ ਬੀਜਿਆ ਸੀਗਾ। ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਆਪਾਂ ਸਾਰੇ ਬੀਜ ਸੋਧੇ ਆ ਤੇ ਅੱਜ ਇੱਧਰ ਸੋਧ ਕੇ ਬੀਜਾਂਗੇ। ਇੱਕ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਤਜਰਬਾ ਵੀ ਚਲੋ ਆਪਣਾ ਸਾਂਝਾ ਹੋ ਜਾਊਗਾ, ਜਿੱਦਾਂ ਵੀ ਮਤਲਬ ਕਿ ਜ਼ਰੂਰੀ ਹੈ ਬੀਜ ਸੋਧ, ਆਪਣਾ ਫਾਇਦਾ ਹੀ ਹੋਊਗਾ। ਕੋਈ ਵੀ ਚੀਜ਼ ਜੇ ਆਪਾਂ ਮਤਲਬ ਕਿ ਮਿਹਨਤ ਲਾ ਕੇ ਥੋੜ੍ਹਾ ਜਿਹਾ ਆਪਾਂ ਉਹਦੇ ਤੇ ਧਿਆਨ ਦੇ ਕੇ ਕਰਦੇ ਤਾਂ ਉਹ ਫਾਇਦਾ ਜ਼ਰੂਰ ਕਰਦੀ ਹੈ। ਸੋ ਨਾਲ ਅੱਜ ਆਪਾਂ ਜਿਹੜਾ DAP ਦੇ ਨਾਲ ਜਿਹੜਾ ਬੈਂਟੋਨਾਈਟ sulphur ਹੈ 90% ਵਾਲਾ, ਇਹ ਆਪਾਂ ਨਾਲ ਪੋਰਨਾ। ਕਹਿਣ ਦਾ ਮਤਲਬ ਚਾਹੇ ਆਪਾਂ ਨਾਲ ਪੋਰ ਦਈਏ, ਜੇ ਪੋਰਨ ਦੇ ਵਿੱਚ ਦਿੱਕਤ ਆਉਂਦੀ ਤਾਂ ਆਪਾਂ ਇਹਦਾ ਜਿਹੜਾ ਛਿੱਟਾ ਦੇ ਸਕਦੇ ਹਾਂ ਮੂਹਰੇ। ਜਦੋਂ ਆਪਾਂ ਮਸ਼ੀਨ ਨਾਲ ਪੋਰਤਾ ਜਾਂ ਸੁਪਰ ਸੀਡਰ ਨਾਲ ਬੀਜਤਾ ਜਾਂ ਵਾਹੁਣ ਟਾਈਮ ਆਪਾਂ ਇਹਦਾ ਛਿੱਟਾ ਵੀ ਦੇ ਸਕਦੇ ਹਾਂ ਤੇ ਨਾਲ ਆਪਾਂ ਪੋਰ ਸਕਦੇ ਹਾਂ। ਪਰ ਇਹਦੇ ਵਿੱਚ ਥੋੜ੍ਹੀ ਜਿਹੀ ਪੋਰਨ ਦੇ ਵਿੱਚ ਦਿੱਕਤ ਇਹ ਆਉਂਦੀ ਵੀ ਜਦੋਂ ਆਪਾਂ ਮਸ਼ੀਨ ਨਾਲ, ਡਰਿੱਲ ਨਾਲ ਜਾਂ ਪੋਰਦੇ ਹਾਂ, ਕਿਉਂਕਿ ਡਰਿੱਲ ਮਸ਼ੀਨ ਦੇ ਵਿੱਚ ਜਿਹੜੀਆਂ ਗਰਾਰੀਆਂ ਆਉਂਦੀਆਂ, ਜਦੋਂ ਗਰਾਰੀਆਂ ਉਹ ਚੱਲਦੀਆਂ, ਇਹ ਥੋੜ੍ਹਾ ਜਿਹਾ DAP ਨਾਲੋਂ ਹਲਕਾ ਹੁੰਦਾ, ਇਹ ਸਾਰਾ ਥੱਲੇ ਇਕੱਠਾ ਹੋ ਜਾਂਦਾ DAP ਦੇ ਵਿੱਚੋਂ ਨਿਕਲ ਕੇ। ਤੇ ਡਰਿੱਲ ਮਸ਼ੀਨ ਦੇ ਵਿੱਚ ਤਾਂ ਇਹ ਸੂਤ ਨਹੀਂ ਆਉਂਦਾ ਹੈ ਕੰਮ ਇਹਦਾ, ਇਹ ਛਿੱਟੇ ਨਾਲ ਹੀ ਆਪਾਂ ਮਾਰਾਂਗੇ। ਸੁਪਰ ਸੀਡਰ ਦੇ ਵਿੱਚ ਜਿਹੜੀਆਂ ਵਿੱਚ ਗਰਾਰੀ ਨਹੀਂ ਹੁੰਦੀ ਹੈਗੀ, ਜਿਹੜੀ ਵੱਡੀ ਗਰਾਰੀ ਜਿਹੜੀ ਟਾਪੇ ਦੇ ਵਿੱਚ ਚੱਲਦੀ ਹੁੰਦੀ ਹੈ, ਉੱਥੇ ਇਹ ਜੇ ਆਪਾਂ ਮਿਕਸ ਕਰਕੇ ਪਾ ਦਈਏ ਸੁਪਰ ਸੀਡਰ ਦੇ ਨਾਲ ਇਹ ਚੀਜ਼ ਪੈ ਜਾਂਦੀ ਹੈ। ਸੋ ਡਰਿੱਲ ਮਸ਼ੀਨ ਦੇ ਵਿੱਚ ਵੱਡੀ ਗਰਾਰੀ ਘੁੰਮਣ ਦੇ ਨਾਲ ਜਿਹੜੀ ਰੇਹ ਦੇ ਵਿੱਚ ਘੁੰਮਦੀ ਹੈ, ਉਹ ਜਦੋਂ ਰੇਹ ਹਿੱਲੀ ਜਾਂਦਾ, ਛਣ ਛਣ ਕੇ ਥੱਲੇ ਆ ਜਾਂਦਾ। ਮਤਲਬ ਕਿ ਕਹਿਣ ਦਾ ਮਤਲਬ DAP proper ਨਹੀਂ ਪੋਰ ਹੁੰਦਾ, ਉੱਥੇ ਤੁਸੀਂ ਇਹਨੂੰ ਛਿੱਟੇ ਦੇ ਨਾਲ ਪਾ ਸਕਦੇ ਆ। ਜਿਹੜਾ DAP bentonite sulphur ਹੈ, ਇੱਕ ਤਾਂ ਦੇਖੋ ਬਾਈ ਇਹਦਾ ਫਾਇਦਾ ਇਹ ਆ ਵੀ ਇਹ ਵੀ ਇੱਕ ਵਧੀਆ ਫੰਗੀਸਾਈਡ ਆ। ਫੰਗੀਸਾਈਡ ਦੇ ਨਾਲ ਨਾਲ ਇੱਕ ਜਿਹੜਾ sulphur ਤੱਤ ਦੀ ਘਾਟ ਆਉਂਦੀ ਹੈ ਜਦੋਂ ਆਪਾਂ ਫਸਲ ਨੂੰ ਪਹਿਲਾ ਪਾਣੀ ਲਾਉਂਦੇ ਆ, ਪਹਿਲਾ ਪਾਣੀ ਜਦੋਂ ਲੱਗਦਾ ਇੱਕਦਮ ਫਸਲ ਆ ਜਿਹੜੀ ਆਪਾਂ ਕਹਿੰਦੇ ਵੀ ਦਬ ਗਈ ਯਾਰ ਕਣਕ, ਸਿੱਧੀ ਸਾਦੀ ਜਿਹੜੀ ਆਪਣੀ ਪੰਜਾਬੀ ਭਾਸ਼ਾ ਆਪਾਂ ਕਹਿੰਦੇ ਯਾਰ ਕਣਕ ਉੱਠੀ ਨਹੀਂ ਹੈਗੀ, ਦਬ ਗਈ। ਦਬਣ ਦਾ ਕਾਰਨ ਮੇਨ ਇਹੀ ਹੁੰਦਾ ਵੀ ਉਦੋਂ ਜਦੋਂ ਪਾਣੀ ਲਾਉਂਦੇ ਆ ਫਸਲ ਦੇ ਵਿੱਚ sulphur ਦੀ ਘਾਟ ਆ ਜਾਂਦੀ ਹੈ। ਜਿਹੜਾ ਬੈਂਟੋਨਾਈਟ sulphur 90% ਆ, ਇਹਦਾ ਬਾਈ ਇਹ ਹੈ ਵੀ ਇਹ ਥੋੜ੍ਹਾ ਜਿਹਾ ਲੰਬੇ ਟਾਈਮ ਦੇ ਵਿੱਚ ਕੰਮ ਕਰਦਾ। ਇਹਨੂੰ ਆਪਾਂ ਬਿਜਾਈ ਸਮੇਂ ਨਾਲ ਪਾਉਂਗੇ ਤਾਂ ਆਪਾਂ ਨੂੰ ਜਿਹੜਾ ਇਹਦਾ 100% ਰਿਜ਼ਲਟ ਮਿਲਦਾ। ਜੇ ਆਪਾਂ ਕਈ ਵਾਰ ਕੀ ਸੋਚਦੇ ਆ ਵੀ ਆਪਾਂ ਇਹ sulphur ਲਿਆ ਕੇ ਜਦੋਂ ਆਪਾਂ ਪਹਿਲੀ ਯੂਰੀਆ ਪਾਉਂਦੇ ਆ ਕਣਕ ਦੇ ਵਿੱਚ ਤੇ ਉਦੋਂ ਪਾ ਦਿੰਦੇ ਆ, ਉਦੋਂ ਫਿਰ ਇਹਨੂੰ ਜਿਹੜਾ ਕੰਮ ਕਰਨੇ ਨੂੰ ਘੱਟੋ ਘੱਟ 35 ਤੋਂ 40 ਦਿਨ ਲੱਗ ਜਾਂਦੇ ਆ। ਪਰ ਜੇ ਆਪਾਂ ਬਿਜਾਈ ਸਮੇਂ ਇਹਨੂੰ ਨਾਲ ਪਾ ਦਈਏ ਤਾਂ ਆਪਣਾ ਜਿਹੜਾ ਉਹ 35 ਤੋਂ 40 ਦਿਨ ਦਾ ਜਦੋਂ ਪਹਿਲੇ ਪਾਣੀ ਤੱਕ ਆਪਣੀ ਕਣਕ ਨੇ ਪਹੁੰਚਣਾ, ਉਦੋਂ ਤੱਕ ਇਹਨੇ ਆਪਣਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਦੇਣਾ। ਵੀ ਜਦੋਂ ਹੀ ਫਸਲ ਨੂੰ ਆਪਣੀ ਨੂੰ 30 ਤੋਂ 35 ਦਿਨ ਦੇ ਵਿੱਚ ਵਿੱਚ ਪਹਿਲਾ ਪਾਣੀ ਲੱਗਣਾ ਕਣਕ ਨੂੰ, ਉਦੋਂ ਇਹਨੇ ਪੂਰੀ ਆਪਣੀ ਤਿਆਰੀ ਕਰ ਰੱਖੀ ਹੋਣੀ, ਪਾਣੀ ਲਾਉਂਦੀ ਸਾਰ ਇਹਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਜਾਣਾ ਤੇ ਆਪਣੀ ਜਿਹੜੀ ਫਸਲ ਹੈ ਦਾਬ ਦੇ ਵਿੱਚ ਨਹੀਂ ਆਉਂਦੀ ਹੈਗੀ। ਤੇ ਅੱਗੇ ਜਿਹੜੀ ਗਰੋਥ ਆ ਪ੍ਰੋਪਰ ਹੈ, ਟਿਲਰਿੰਗ ਆ ਜਾਂ ਜਿਹੜਾ ਮਤਲਬ ਕਿ ਸ਼ਾਖਾਂ ਫੁੱਟਣੀਆਂ ਦਾਣੇ ਦੀਆਂ, ਉਹਨਾਂ ਦੇ ਵਿੱਚ ਜਿਹੜਾ ਇਹ ਮਦਦ ਕਰਦਾ। ਤੇ ਜਿਹੜੀ ਆਪਣੀ ਮਿੱਟੀ ਆ, ਮਿੱਟੀ ਦੇ ਵਿੱਚ ਜਿਹੜੀਆਂ ਫੰਗਸ ਆ ਉਹਨਾਂ ਦੇ ਵਿੱਚ ਵੀ ਜਿਹੜਾ ਕੰਟਰੋਲ ਕਰਦਾ ਜਿਹੜਾ sulphur ਆ। sulphur ਕਿਉਂਕਿ ਨਾਲ ਨਾਲ ਬਾਈ ਫਰਟੀਲਾਈਜ਼ਰ ਦੇ ਨਾਲ ਨਾਲ ਇੱਕ ਬਹੁਤ ਵਧੀਆ ਫੰਗੀਸਾਈਡ ਵੀ ਆ।
ਸੋ ਕੋਸ਼ਿਸ਼ ਕਰੋ, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਤੁਸੀਂ ਬਾਈ ਖਰਚਾ ਕਰ ਲਓ, ਸਾਰੇ ਬੰਦੇ ਪਾ ਲਓ, ਪਰ ਆਪਾਂ ਇਹ ਚੀਜ਼ ਪਾਉਣੀ ਹੈ। ਤੇ ਜਿਹੜੀ ਇਹਦੀ ਡੋਜ਼ ਹੈਗੀ ਆ, ਡੋਜ਼ ਤੁਸੀਂ ਦੇਖ ਲਓ ਵੀ ਆ ਜਿੱਦਾਂ ਕਣਕ ਦੇ ਵਿੱਚ ਜਾਂ ਜੀਰੀ, ਧਾਨ, ਗੇਹੂੰ, ਮੱਕਾ, ਇਹਦੇ ਵਿੱਚ 8 ਤੋਂ 10 ਕਿਲੋ ਆ ਤੇ ਆਪਾਂ 10 ਕਿਲੋ ਪਾਵਾਂਗੇ ਕਿੱਲੇ ਦਾ। ਬਾਕੀ ਸਾਰੀ ਫਸਲਾਂ ਦੇ ਵਿੱਚ ਪੈਂਦਾ। ਚਲੋ ਉਹਨਾਂ ਚੀਜ਼ਾਂ ਦੀ ਆਪਾਂ ਖੇਤੀ ਨਹੀਂ ਕਰਦੇ, ਆਪਾਂ ਐਵੇਂ ਜ਼ਿਆਦਾ ਵਾਧੂ ਬਕਵਾਸ ਬਾਣੀ ਕਰੀਏ ਕੋਈ ਫਾਇਦਾ ਨਹੀਂ ਹੈਗਾ। ਪਰ ਆਪਾਂ ਮੇਨ ਗੱਲ ਆ ਜਿਹੜੀ ਆਪਾਂ ਕਣਕ ਦੀ ਕਰਾਂਗੇ ਅੱਜ। ਕਣਕ ਦੇ ਵਿੱਚ 8 ਤੋਂ 10 ਕਿਲੋ ਦੀ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਡੋਜ਼ ਆ ਉਹ ਤੁਸੀਂ ਪਾ ਸਕਦੇ ਆ। ਆਪਾਂ 2 ਕਿੱਲਿਆਂ ਦੇ ਵਿੱਚ ਅੱਜ ਮਤਲਬ ਕਿ 5 ਕਿਲੋ ਦੀ ਥੈਲੀ ਤੇ ਆਪਾਂ 20 ਕਿਲੋ ਪਾਵਾਂਗੇ। ਤੇ ਨਾਲ ਜਿਹੜਾ ਬੀਜ ਸੋਧ ਵਾਲਾ ਕੰਮ ਹੈ ਉਹ ਆਪਾਂ ਕਰਾਂਗੇ ਟੈਬੂਕੋਨਾਜ਼ੋਲ ਦੇ ਨਾਲ। ਤੇ ਜਿਹੜਾ ਕੀਟਨਾਸ਼ਕ ਹੈ, ਕੀਟਨਾਸ਼ਕ ਤੁਸੀਂ ਥਾਇਥਾਕਸਨ ਨਾਲ ਜਾਂ ਕਲੋਰੋ 20% ਨਾਲ, ਤੁਸੀਂ ਕਿਸੇ ਵੀ ਦੋਵਾਂ ਚੋਂ ਇੱਕ ਨਾਲ ਕਰ ਸਕਦੇ ਹੋ। ਜੇ ਤੁਸੀਂ ਮਤਲਬ ਕਿ ਇਕੱਠਾ ਕੰਮ ਨਿਬੇੜਨਾ, ਅਮੀਡਾ ਪਲੱਸ ਤੁਸੀਂ ਹੈਗਜ਼ਾਕੋਨਾਜ਼ੋਲ ਲੈ ਸਕਦੇ ਹੋ, ਜਿਹੜਾ ਇਹਨਾਂ ਦਾ ਕੰਬੀਨੇਸ਼ਨ ਆਉਂਦਾ। ਤੇ ਬਾਕੀ ਬਾਈ ਵਾਹਣ ਜਿੱਦਾਂ ਆਪਾਂ ਪਹਿਲਾਂ ਗੱਲ ਕਰੀ ਸੀਗੀ ਵੀ ਆਪਾਂ ਸੁਪਰ ਸੀਡਰ ਨਾਲ ਵੀ ਤਜਰਬਾ ਕੀਤਾ, ਇੱਧਰ ਸਾਰੇ ਵਾਹਣ ਪਰਾਂ ਸੁਪਰ ਸੀਡਰ ਨਾਲ ਬੀਜੇ ਆ ਤੇ ਇੱਧਰ ਆਪਾਂ ਪਹਿਲਾਂ ਡਰਿੱਲ ਨਾਲ ਤੇ ਅੱਜ ਫੇਰ ਡਰਿੱਲ ਨਾਲ, ਕਿਉਂਕਿ ਸੁਪਰ ਸੀਡਰ ਦੇ ਨਾਲ ਜਿੱਦਾਂ ਸੁਪਰ ਸੀਡਰ ਚੀਜ਼ ਬਹੁਤ ਵਧੀਆ, ਚੀਜ਼ ਉੱਥੇ ਵਧੀਆ ਵੀ ਜਿੱਥੇ ਆਪਣਾ ਮਤਲਬ ਕਿ ਵਾਹਣ ਕਹਿਣ ਦਾ ਮਤਲਬ ਲਾਂਗਾ ਖੜਾ ਝੋਨੇ ਦਾ ਤੇ ਉੱਥੇ ਬੀਜਣ ਦੇ ਵਿੱਚ ਵਧੀਆ। ਪਰ ਜੇ ਆਪਾਂ ਪਹਿਲਾਂ ਵਾਹੇ ਵੇ ਖੇਤ, ਗੱਠਾਂ ਗੁੱਠਾਂ ਬਣੀਆਂ ਵੀ ਤਵੀਏ ਨਾਲ ਵਾਹੇ, ਉੱਥੇ ਸੁਪਰ ਸੀਡਰ ਥੋੜਾ ਜਿਹਾ ਜਿਹੜਾ ਦਾਣਾ ਡੂੰਘਾ ਪੋਰ ਦਿੰਦਾ ਤੇ ਜੇ ਜ਼ਿਆਦਾ ਉਹਨੂੰ ਆਪਾਂ ਉੱਤੇ ਚੱਕਦੇ ਆ ਤਾਂ ਫਿਰ ਜਿਹੜਾ ਪ੍ਰੋਪਰ ਖੇਤ ਬਣਦਾ ਨਹੀਂ ਹੈਗਾ ਪਿੱਛੇ, ਮਤਲਬ ਕਿ ਬਹੁਤ ਤਰ੍ਹਾਂ ਦੀ ਦਿੱਕਤਾਂ ਆਉਂਦੀਆਂ ਅਲੱਗ-ਅਲੱਗ, ਉਹ ਜਿਹੜੇ ਸੁਪਰ ਸੀਡਰ ਨਾਲ ਬੀਜਦੇ ਆ ਭਰਾ ਸਾਰਿਆਂ ਨੂੰ ਪਤਾ। ਪਰ ਚੀਜ਼ ਬਹੁਤ ਵਧੀਆ ਵੀ ਇਕੱਲੇ ਬੰਦੇ ਵਾਸਤੇ ਕੋਈ ਪੋਰ ਬੰਦ ਵਾਲੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਜਾਂ ਕੋਈ ਇਕੱਲਾ ਬੰਦਾ ਆਸਾਨੀ ਦੇ ਨਾਲ ਜਿਹੜੀ ਕਣਕ ਆਪਣੀ ਬੀਜ ਲੈਂਦਾ। ਦੂਜੀ ਗੱਲ ਵੀ ਜੇ ਸੁਪਰ ਸੀਡਰ ਬੰਦੇ ਕੋਲ ਘਰ ਦਾ, ਚਲੋ ਆਪਣੇ ਕੋਲ ਘਰ ਦਾ ਆਪਣੇ ਲਾਣੇ ਵਿੱਚ ਹੀ ਸੁਪਰ ਸੀਡਰ ਆਪਾਂ ਉਹੀ ਪਾਇਆ ਸੀਗਾ। ਆਪਾਂ ਤਾਂ ਚਲੋ ਪਹਿਲੀ ਵਾਰ ਸੁਪਰ ਸੀਡਰ ਨਾਲ ਐਤਕੀ ਤਜਰਬਾ ਕੀਤਾ, ਪਹਿਲਾਂ ਕਦੇ ਕਰਿਆ ਨਹੀਂ। ਪਿਛਲੀ ਵਾਰ ਸੁਪਰ ਸੀਡਰ ਨਾਲ ਵਾਹ ਕੇ ਜਿਹੜੇ ਵਾਹਣ ਆਪਾਂ ਰੌਣੀ ਕੀਤੀ, ਪਰ ਬੀਜੇ ਆਪਾਂ ਡਰਿਲ ਮਸ਼ੀਨ ਦੇ ਨਾਲ ਹੀ। ਇੱਕ ਤਾਂ ਹੋਰ ਆ ਵੀ ਆਪਣਾ ਜਿਹੜਾ ਮਨ ਆ, ਦਿਲ ਆ, ਉਹ ਡਰਿਲ ਮਸ਼ੀਨ ਤੇ ਹੀ ਖੜਿਆ ਵਾ ਪੂਰਾ। ਬੇਸ਼ੱਕ ਮਤਲਬ ਕਿ ਕਈ ਏਰੀਏ ਦੇ ਵਿੱਚ ਇਹ ਚੀਜ਼ ਫੇਲ ਹੋ ਗਈ ਆ ਤੇ ਪਰ ਆਪਣਾ ਮਨ ਪੂਰਾ ਖੜਾ। ਤੇ ਦੂਜੀ ਗੱਲ ਜਿਹੜੀ ਕਣਕ ਦੇ ਵਿੱਚ ਇੱਕ ਹੁਣ ਬਹੁਤ ਬੰਦੇ ਚਲੋ ਵੀਡੀਓ ਪਾਈ ਜਾਂਦੇ ਵੀ ਜਿਹੜੀ ਬਈ ਸਿਉਂਕ ਦੀ ਦਿੱਕਤ ਆਉਂਦੀ ਹੈ, ਸਿਉਂਕ ਦੀ ਦਿੱਕਤ ਬਾਈ ਕਣਕ ਦੇ ਵਿੱਚ ਉੱਥੇ ਆਉਂਦੀ ਹੈ ਵੀ ਜਿੱਥੇ ਲਾਗ ਬਾਗਬਾਨੀ ਹੁੰਦੀ ਆ ਜਾਂ ਲਾਗੇ ਪਪੂਲਰ ਆ ਜਾਂ ਸਪੈਦਾ ਖੜਾ। ਤੇ ਆਮ ਖੇਤਾਂ ਦੇ ਵਿੱਚ ਜਿਹੜੀ ਸਿਉਂਕ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਸਿਉਂਕ ਨੂੰ ਮਤਲਬ ਕਿ ਬਹੁਤ ਚੀਜ਼ਾਂ ਤੁਹਾਨੂੰ ਬੰਦਿਆਂ ਨੇ ਦੱਸੀਆਂ ਨਹੀਂ, ਆਹ ਕਰ ਦੋ, ਉਹ ਕਰ ਦੋ, ਤੇ ਵਾਧੂ ਆਪਾਂ ਕਹਿਣ ਦਾ ਮਤਲਬ ਖਰਚਾ ਕਰਨ ਦੀ ਲੋੜ ਨਹੀਂ, ਨਾ ਹੀ ਆਪਾਂ ਨੂੰ ਡਰਨ ਦੀ ਲੋੜ ਆ, ਕਿਉਂਕਿ ਕਣਕ ਸਾਰੇ ਬੰਦੇ ਮਤਲਬ ਕਿ ਜਿਹੜਾ ਆਪਣਾ ਪੁਰਖਿਆਂ ਤੋਂ ਸ਼ੁਰੂ ਹੋਇਆ ਵਾ ਕਿੱਤਾ ਹੈ ਖੇਤੀ, ਇਹਦੇ 'ਚ ਕੋਈ ਵੀ ਬੰਦਾ ਨਵਾਂ ਨਹੀਂ ਹੈਗਾ ਜਿਹੜਾ ਖੇਤੀ ਕਰਦਾ, ਸਾਰਿਆਂ ਨੂੰ ਪਤਾ ਹੀ ਆ। ਪਰ ਅੱਗੇ ਅੱਗੇ ਟਾਈਮ ਦੇ ਨਾਲ ਨਾਲ ਥੋੜ੍ਹੀ ਥੋੜ੍ਹੀ ਜਿਹੜੀ ਵਧੀਆ ਸਲਾਹ ਹੈ ਉਹ ਵੀ ਜ਼ਰੂਰੀ ਹੈ, ਥੋੜ੍ਹੀ ਅਡਾਪਟ ਕਰ ਲਿਆ ਕਰੋ, ਆਪਣੇ ਕੰਮ ਆਉਂਦੀ ਹੈ। ਸੋ ਬੀਜ ਨੂੰ ਮੇਰਾ ਵੀਰ ਜ਼ਰੂਰ ਸੋਧ ਕੇ ਬੀਜ ਲਓ, ਜਿਹੜੇ ਭਰਾਵਾਂ ਨੇ ਬੀਜਣੇ, ਜਿਹੜੇ ਖੇਚਲ ਕਰ ਸਕਦੇ, ਜਿੱਦਣ ਆਪਾਂ ਅੱਜ ਖੇਚਲ ਕਰਾਂਗੇ ਥੋੜ੍ਹੀ ਜਿਹੀ, ਬੀਜ ਨੂੰ ਸੋਧਾਂਗੇ। ਤੇ ਪਹਿਲਾਂ ਆਪਾਂ ਵੀ ਇਦਾਂ ਹੀ ਬੀਜਿਆ ਬਿਨਾਂ ਸੋਧੇ ਤੇ, ਐਵੇਂ ਤੁਹਾਡੇ ਕੋਲ ਆਪਾਂ ਗੱਪਾਂ ਮਾਰੀ ਜਾਈਏ, ਪਰ ਜੇ ਆਪਾਂ ਸੋਧ ਲਓ ਤਾਂ ਵਧੀਆ, ਆਪਾਂ ਨੂੰ ਜਿਹੜਾ ਬੈਨੀਫਿਟ ਅੱਗੇ ਮਿਲ ਜੂਗਾ। ਬਾਕੀ ਝਾੜ ਆ ਬਾਈ, ਝਾੜ ਕਹਿਣ ਦਾ ਮਤਲਬ ਵੀ 50% ਹੁੰਦਾ ਆਪਣੀ ਦੇਖ ਰੇਖ ਤੇ ਡਿਪੈਂਡ, ਜਿਹੜੀ ਆਪਣੀ ਮੈਨੇਜਮੈਂਟ ਹੈ ਸਹੀ ਹੈ ਤੇ ਉਹਦੇ ਤੇ, ਬਾਕੀ ਅੱਗੇ ਹੁੰਦਾ ਮੌਸਮ ਤੇ 50%। ਜੇ ਦੋਵੇਂ ਚੀਜ਼ਾਂ ਆਪਣੇ ਹੱਕ ਦੇ ਵਿੱਚ ਰਹਿ ਗਈ, ਆਪਣੀ ਮੈਨੇਜਮੈਂਟ ਆਪਾਂ ਪਹਿਲਾਂ ਜਿਹੜੀ ਨੀਂਹ ਆ ਫਸਲ ਦੀ ਵਧੀਆ ਰੱਖ ਲਈ, ਚੰਗਾ ਬੀਜ ਆਪਾਂ ਪਾ ਲਿਆ, ਸੋਧ ਕੇ ਬੀਜ ਪਾ ਲਿਆ ਤੇ ਚੰਗੀ ਵਾਹੀ ਕਰਕੇ ਚੰਗੇ ਧਿਆਨ ਨਾਲ ਕਣਕ ਬੀਜ ਲਈ, ਮਤਲਬ ਕਿ ਆਪਣੀ ਪ੍ਰੋਪਰ ਮਹਾਰਾਜ ਆਪਾਂ ਨੂੰ ਝਾੜ ਜਿਹੜਾ ਦਿੰਦਾ ਵਾਹਿਗੁਰੂ, ਜਦੋਂ ਬੰਦਾ ਮਿਹਨਤ ਕਰਦਾ।
ਸੋ ਮਿਹਨਤ ਮੇਰਾ ਵੀਰ ਜ਼ਰੂਰ ਕਰਿਆ ਕਰੋ, ਕਾਹਲੀ ਨਾ ਕਰਿਆ ਕਰੋ। ਕਈ ਬੰਦੇ ਕੀ ਕਰਦੇ ਵੀ ਜਿੱਦਾਂ ਕਹਿੰਦੇ ਝੋਨੇ ਦੇ ਵਿੱਚ ਹੀ ਛਿੱਟਾ ਦੇ ਦੋ ਫਿਰ ਵੀ ਕਣਕ ਹੋ ਜਾਂਦੀ ਹੈ। ਯਾਰ ਇਦਾਂ ਦਾ ਸਾਰਾ ਕੁਝ ਹੀ ਹੋ ਜਾਂਦਾ, ਜਿਹੜਾ ਬੀਜ ਧਰਤੀ ਤੇ ਗਿਰ ਗਿਆ ਉਹਨੇ ਉੱਗਣਾ ਹੀ ਉੱਗਣਾ। ਪਰ ਯਾਰ ਬੀਜ ਦੇ ਪਿੱਛੇ ਥੋੜ੍ਹੀ ਜਿਹੀ ਮਿਹਨਤ ਨੂੰ ਆਪਣੀ ਨੂੰ ਜੋੜਿਆ ਕਰੋ, ਠੀਕ ਹੈ ਨਾ। ਆਪਾਂ ਮਤਲਬ ਕਿ ਜਿਹੜੀ ਨੈਚੁਰਲ ਪਾਵਰ ਹੈ, ਕੁਦਰਤ ਹੈ, ਕੁਦਰਤ ਨੂੰ ਵੀ ਪਤਾ ਵੀ ਕਿਹੜਾ ਬੰਦਾ ਕਿੰਨੀ ਕੁ ਮਿਹਨਤ ਕਰਦਾ। ਤਾਂ ਹੀ ਕਹਿੰਦੇ ਵੀ ਮਿਹਨਤ ਦਾ ਫਲ ਜ਼ਰੂਰ ਮਿਲਦਾ। ਸੋ ਮਿਹਨਤ ਤੋਂ ਪਿੱਛੇ ਨਾ ਹਟਿਆ ਕਰੋ। ਸੋ ਵੀਡੀਓ ਮੇਰਾ ਵੀਰ ਲੰਬੀ ਹੋ ਜਾਣੀ, ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.